ਵਿਧਾਨ ਸਭਾ ਹਲਕਾ ਖੇਮਕਰਨ ਦੇ ਸਰਹੱਦੀ ਖੇਤਰ ਦੇ ਪਿੰਡ ਢੋਲਣ ਵਿਖੇ ਮੰਡੀ ਬੋਰਡ ਵੱਲੋਂ ਬਣਾਈ ਜਾ ਰਹੀ ਸੜਕ ਦਾ ਵਿਰੋਧ ਕਰਦਿਆਂ ਆਪ ਵਰਕਰਾਂ ਦਾ ਕਹਿਣਾ ਹੈ ਕਿ ਸੜਕ ਬਣਨ ਤੋਂ ਪਹਿਲਾਂ ਨਿਸ਼ਾਨਦੇਹੀ ਕਰਵਾ ਕੇ ਅਸਲ ਥਾਂ ਸੜਕ ਬਣਾਈ ਜਾਵੇ। ਇਸ ਮੌਕੇ ਤੇ Gurdeep Singh Fauji, ਲਖਵਿੰਦਰ ਅਤੇ ਹੋਰਨਾਂ ਦਾ ਕਹਿਣਾ ਹੈ ਕਿ ਉਹਨਾਂ ਤੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਹਨਾਂ ਦੀ ਜ਼ਮੀਨ ਸੜਕ ਹੇਠ ਦੱਬੀ ਜਾ ਰਹੀ ਹੈ।
ਬਸ ਭਾਜੀ, ਇਹ ਹੈ ਕਿ ਸਾਡੀ ਥਾਂ ਲੱਗਦਾ ਨਾਲ ਸਾਡਾ ਚਾਰ ਕਿੱਲੇ ਥਾਂ ਹੈ, ਥਾਂ ਉੱਥੇ ਪਈ ਜਾਣ ਡਈ। ਉਹ ਪੁਰਾਣੀ ਪਹਿਲੀ ਸਾਡੇ ਦਾਦੇ ਦੇ ਟਾਈਮ ਦੀ ਪਈ ਉੱਥੇ ਪਈ ਆ ਅਤੇ ਹੁਣ ਪੱਕੀ ਹੋਣ ਡਈ। ਉਹ ਜੇ ਪੱਕੀ ਹੋ ਗਈ ਤਾਂ ਸਾਡੀਆਂ ਤਿੰਨ ਪੀੜ੍ਹੀਆਂ ਲੰਘ ਗਈਆਂ ਗਾਂਹ ਤੇ ਲਗਾਤਾਰ ਉੱਥੇ ਰਹਿ ਗਈ। ਸਾਡੀ ਉਹਦੇ ਵਿੱਚ ਢਾਈ ਕਨਾਲਾਂ ਪੈਲੀ ਆਉਂਦੀ, ਜੋ ਕਿ ਸਾਰੇ ਪਿੰਡ ਦੀ ਪੈਲੀ ਅਸੀਂ ਛੱਡੀ ਹੋਈ ਉੱਥੇ। ਸ- ਸਾਡੇ ਤੋਂ ਪਹਿਲਾਂ ਪੈਲੀ ਉੱਥੇ ਹੈਗੀ, ਜਿਹਦੇ ਵਿੱਚ ਰਾਹ ਜਾਂਦਾ, ਨਾ ਉਹ ਉਹਨਾਂ ਜਟਾਣਿਆਂ ਦੀ ਪੈਲੀ ਹੈ ਅਤੇ ਨਾ ਉਹ ਸਾਡੀ ਪੰਚਾਇਤੀ ਪੈਲੀ ਵਿੱਚ। ਉੱਥੇ ਪੰਚਾਇਤ ਦੇ ਨੰਬਰ ਲਵਾ ਕੇ ਦਿੱਤੇ ਹੋਏ ਆ, ਪੰਚਾਇਤੀ ਪੈਲੀ ਵਿੱਚ ਰਾਹ ਜਾਂਦੇ ਆ। ਸਾਡੇ ਨਾਲ ਸਰੇਆਮ ਧੱਕਾ ਹੁੰਦਾ।
ਪੰਚਾਇਤੀ ਪੈਲੀ ਕਿ ਉੱਥੋਂ ਕਿੰਨੀ ਦੂਰ ਆ?
ਪੰਚਾਇਤੀ ਪੈਲੀ ਤਾਂ ਹੈਗੀ ਇੱਥੋਂ ਪਾਸੇ, ਜਿਹੜਾ ਜਾਣੀ ਕਿ ਰਾਹ ਛੱਡਿਆ ਉਹ ਵੀ ਪੰਚਾਇਤੀ ਹੈ।
ਪੰਚਾਇਤ ਦੇ ਵਿੱਚੋਂ ਕੱਟਿਆ।
ਪੰਚਾਇਤ ਦੇ ਵਿੱਚੋਂ ਕੱਟ ਕੇ ਫੇਰ ਰਾਹ ਦਿੱਤਾ ਹੈ।
ਜਦੋਂ ਮਰਬੇਬੰਦੀ ਹੋਈ ਆ?
ਹਾਂਜੀ, ਉਦੋਂ ਦਾ ਤੇ ਉਦੋਂ ਦਾ ਨਾ ਵਾਹ ਵਾਹ ਕੇ ਦੋਨਾਂ ਲੈਣ ਦਾ ਸਾਡੇ ਵੱਲ ਤੇ ਹੁਣ ਆਉਂਦੇ ਉੱਥੇ ਪੱਕੀ ਸੜਕ ਲੁੱਕ ਪਾ ਕੇ ਬੰਨ੍ਹਣ ਲੱਗੇ। ਸਾਡੀ ਢਾਈ ਕਨਾਲਾਂ ਪੈਲੀ ਵਿੱਚ ਆਉਣ ਡਈ ਹੈ, ਇੱਕ ਕਿੱਲੇ ਦਾ ਰੇਟ ਤੀਹ ਲੱਖ ਹੈ। ਢਾਈ ਕਨਾਲਾਂ ਤੁਸੀਂ ਹਿਸਾਬ ਲਾ ਲਓ ਭੱਟੀ ਸਾਹਿਬ ਕਿੰਨੇ।
ਨਹੀਂ, ਇਹ ਉਹ ਗੱਲ ਇਹ ਕਰਦੇ ਆ ਵੀ ਜਦੋਂ ਨਿਸ਼ਾਨਦੇਹੀ ਹੋਈ ਆ ਉਦੋਂ ਇਹ ਸਾਰੇ ਇਹ ਵੀਰ ਨਾਲ ਸੀ ਤੇ ਇਹਨਾਂ ਸਾਈਨ ਕੀਤੇ ਆ ਨਿਸ਼ਾਨਦੇਹੀ ਦੇ।
ਸਾਈਨ ਨਹੀਂ ਕੀਤੇ, ਨਾਲ ਮੈਂ ਸਾਈਨ ਕੀਤੇ, ਨਾ ਇਹਨੇ ਸਾਈਨ ਕੀਤੇ, ਨਾ ਇਹਨੇ ਸਾਈਨ ਕੀਤੇ। ਅਸੀਂ ਨਹੀਂ ਨਾਲ ਹੈਗੇ ਤਿੰਨੇ। ਇਹ ਸਾਡਾ ਭਰਾ ਹੀ ਨਾਲ, ਚਾਚੇ ਦਾ ਮੁੰਡਾ ਸਾਡੇ ਦਾ, ਇਹ ਨਾਲ ਸੀਗਾ। ਜਦੋਂ ਇਹਨੇ ਸਾਈਨ ਕੀਤੇ, ਜਦੋਂ ਨਿਸ਼ਾਨਦੇਹੀ ਹੋਈ ਹੈ, ਉਹ ਨਿਸ਼ਾਨਦੇਹੀ ਉਹਨਾਂ ਰਹਿਣ ਨਹੀਂ ਦਿੱਤੀ, ਉਹ ਕਿੱਲੇ ਉਹਨਾਂ ਪੁੱਟ ਉਹਨਾਂ ਨੇ ਨਿਸ਼ਾਨੀਆਂ ਪੁੱਟਦੀਆਂ ਉਹਨਾਂ।
ਨਿਸ਼ਾਨੀ ਪੁੱਟ ਉਹਨਾਂ ਨੇ ਨਿਸ਼ਾਨੀ ਨਹੀਂ ਰਹਿਣ ਦਿੱਤੀ ਉਹਨਾਂ ਨੂੰ। ਚਿਹਰੇ
ਤੇ ਤੁਸੀਂ ਮਤਲਬ ਇਹਦੇ ਬਾਰੇ ਇਹਨੂੰ ਅ, ਟਿਕਾਉਣ ਵਾਸਤੇ ਕਿੱਥੇ ਉੱਤੇ ਚਾਰਾਜੋਈ ਕੀਤੀ ਹੈ, ਕੀ ਕੀ ਤੁਸੀਂ ਮਤਲਬ ਕੀਤਾ?
ਅਸੀਂ ਜੀ ਸਰਦਾਰ ਐਮਐਲਏ ਸਾਹਿਬ ਨੂੰ ਦੱਸੀ ਇਹ ਗੱਲ, ਉਹਨਾਂ ਨਾਲ ਇਹ ਗੱਲ ਕੀਤੀ ਹੈ ਤੇ ਉਹਨਾਂ ਨੇ ਇਹੋ ਆਖਿਆ ਵੀ ਨਹੀਂ, ਜਿੱਥੇ ਬਣਦੀ ਆ ਉੱਥੇ ਸੜਕ ਵੱਜੀ ਜਾ। ਸਰਦਾਰ ਐਮਐਲਏ ਸਾਹਿਬ ਸਾਡੇ ਸਤਿਕਾਰਯੋਗ ਆ, ਉਹਨਾਂ ਨੇ ਸਾਨੂੰ ਇਹ ਗੱਲ ਆਖੀ ਆ, ਜਿੱਥੇ ਸੜਕ ਆਉਂਦੀ ਆ ਉੱਥੇ ਵੱਜੂ।
ਤੇ ਉਹ ਤੋਂ ਇਲਾਵਾ ਹੋਰ ਕਿੱਥੇ ਦਰਖਾਸਤਾਂ ਦਿੱਤੀਆਂ?
ਹੋਰ ਅਸੀਂ ਅ, ਹੋਰ ਨਹੀਂ ਕਿਤੇ ਵੀ। ਅਸੀਂ ਬਾਕੀ ਅਸੀਂ ਕੋਰਟ ਦੇ ਵਿੱਚ ਗਏ, ਕੋਰਟ ਦੇ ਵਿੱਚ ਜਾ ਕੇ ਅਸੀਂ ਵਕੀਲ ਕੀਤਾ, ਵਕੀਲ ਥਰੂ ਅਸੀਂ ਸਟੇ ਲਿਆ। ਸਟੇ ਸਾਡੇ ਕੋਲ ਹੈ।
ਸਟੇ ਤੁਹਾਨੂੰ ਮਿਲ ਗਿਆ ਜੀ?
ਸਟੇ ਮਿਲ ਗਿਆ ਜੀ।
ਅੱਛਾ ਜੀ।
ਉਹ ਦੂਜਾ ਫਿਰ ਵੀ ਉਹ ਉਹਨਾਂ ਨੇ ਪੁਲਿਸ ਲਿਆਂਦੀ ਹੈ, ਪਤਾ ਨਹੀਂ ਕਾਹਦੇ ਮਸਲੇ ਦੇ ਵਿੱਚ ਲਿਆਂਦੀ ਹੈ, ਵੀ ਸਾਨੂੰ ਚੁਕਾਉਣ ਦੇ ਮਸਲੇ ਲਿਆਂਦੀ ਹੈ, ਕਾਹਤੋਂ ਪੁਲਿਸ ਆਈ ਹੈ, ਕੀ ਹਿਸਾਬ ਕਿਤਾਬ, ਸਾਨੂੰ ਇਹ ਗੱਲ ਦਾ ਅਸੀਂ ਪੁਲਿਸ ਕੋਲੇ ਨਹੀਂ ਗਏ, ਨਾ ਅਸੀਂ ਮਾੜੀ ਕੀਤੀ। ਇਹਨਾਂ ਇਹ ਲਖਵਿੰਦਰ ਸਿੰਘ ਹੈ ਮੇਰੇ ਚਾਚੇ ਦਾ ਮੁੰਡਾ, ਇਹ ਕਸ਼ਮੀਰ ਸਿੰਘ, ਇਹਨਾਂ ਨੇ ਤਿੰਨਾਂ ਨੇ ਵੋਟਾਂ ਵੀ ਇਹਨਾਂ ਨੂੰ ਪਾਈਆਂ। ਵੋਟਾਂ ਇਹਨਾਂ ਦੀ ਪਾਰਟੀ ਦੇ ਨਾਲ ਇਹ ਧੜੇ ਦੇ ਨਾਲ ਜੁੜੇ ਹੋਏ ਸੀ। ਇਹਨਾਂ ਇਹਨਾਂ ਨੂੰ ਵੋਟਾਂ ਪਾ ਕੇ ਸਰਪੰਚੀ ਵੀ ਇਹਨਾਂ ਨੂੰ ਅਸੀਂ ਲੈ ਕੇ ਦੇਣ ਵਾਲੇ ਬੰਦੇ। ਅੱਜ ਸਾਡੇ ਨਾਲ ਧੱਕਾ ਹੋਣ ਡਿਆ। ਅਸੀਂ ਆਮ ਆਦਮੀ ਆਮ ਆਦਮੀ ਪਾਰਟੀ ਦੇ ਬੰਦੇ, ਸਾਡੇ ਨਾਲ ਸ਼ਰੇਆਮ ਹੀ ਦਿਖਾਉਣ ਡਿਆ, ਜਾਣੀ ਕਿ ਸਾਡੀ ਪੈਲੀ ਦੇ ਵਿੱਚ ਸੜਕ ਬੰਨਣ ਦਾ ਢਾਈ ਕਨਾਲਾਂ ਪੈਲੀ ਸਾਡੀ ਆਉਂਦੀ ਜਿਹਦੇ ਵਿੱਚ। ਬਾਕੀ ਤੁਸੀਂ
ਅਸੀਂ ਆਨੇ ਨਿਸ਼ਾਨਦੇਹੀ
ਹੁਣ ਤੁਹਾਨੂੰ ਜਦੋਂ ਐਸ ਐਚ ਓ ਸਾਹਿਬ ਇੱਥੇ ਆਏ ਸੀ ਤੇ ਉਹ ਤੁਹਾਨੂੰ ਕੀ ਮਤਲਬ ਭਰੋਸਾ ਦੇ ਕੇ ਗਏ?
ਉਹ ਸਾਨੂੰ ਐਸ ਐਸ ਓ ਸਾਹਿਬ ਇਹ ਭਰੋਸਾ ਦੇ ਕੇ ਸ਼ਾਮ ਨੂੰ ਛੇ ਵਜੇ ਸਾਨੂੰ ਥਾਣੇ ਦਾ ਟਾਈਮ ਦੇ ਗਏ। ਅਸੀਂ ਸ਼ਾਮ ਨੂੰ ਛੇ ਵਜੇ ਜਾਵਾਂਗੇ ਥਾਣੇ ਦੇ ਵਿੱਚ, ਜੋ ਵੀ ਅੱਗੋਂ ਹੁਣ ਕਾਰਵਾਈ ਹੋਊਗੀ ਉਹ ਕਾਰਵਾਈ ਥਰੂ ਕੀਤਾ ਜਾਊ।
ਤੇ ਤੁਸੀਂ ਪ- ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਹੱਥ ਜੋੜ ਕੇ ਮੰਗ ਕਰਦੇ ਹਾਂ ਕਿ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਸਾਡੀ
ਹਾਂ,
ਜਿੱਥੇ ਸਹੀ ਹੋਵੇ ਉੱਥੇ।
ਨਿਸ਼ਾਨਦੇਹੀ ਹੋ ਕੇ ਸਾਨੂੰ ਕਿੱਲੇ ਵੱਢ ਦੇ ਕੇ ਤੇ ਆਪਦੀ ਪਈ ਬੱਧੀ ਜਾਵੇ ਤੇ ਅਸੀਂ ਨਾਲ ਸਮਰਥਨ ਦੇਵਾਂਗੇ, ਪਈ ਬਣਾਵਾਂਗੇ। ਇਹ ਨਹੀਂ ਵੀ ਅਸੀਂ ਆਂਦੇ ਵੀ ਸਾਨੂੰ ਪਈ ਅਸੀਂ ਬੱਝਣ ਨਹੀਂ ਦੇਣੀ। ਗੁਰਦੁਆਰੇ ਦਾ ਤੇ ਪਈ ਦਾ ਕੰਮ ਜਿਹੜਾ ਬੰਦਾ ਡੱਕਦਾ ਉਹ ਬੰਦਾ ਨਹੀਂ, ਪਰ ਜਿਹੜਾ ਜਿਹਦੇ ਪੈਲੀ ਦੇ ਵਿੱਚ ਆਉਂਦਾ ਨਾ ਉਹਨੂੰ ਦੁੱਖ ਵੀ ਲੱਗਦਾ। ਜਦੋਂ ਮੰਨ ਲਓ ਪੈਲੀ ਛੱਡੀ ਹੋਈ ਹੈ ਸਾਰੇ ਪਿੰਡ ਨੇ ਸਾਂਝੀ ਪੈਲੀ ਛੱਡੀ, ਫਿਰ ਸਾਡੀ ਪੈਲੀ ਦੇ ਵਿੱਚ ਕਾਹਤੋਂ ਰਾਹ ਬੰਨ੍ਹਦੇ? ਉਹ ਪੈਲੀ ਦੇ ਵਿੱਚ ਰਾਹ ਬੰਨ੍ਹਣਾ ਚਾਹੀਦਾ, ਜਿਹੜੀ ਪੈਲੀ ਛੱਡੀ ਜਿਹੜੀ ਬਣਦੀ ਉੱਥੇ ਰਾਹ ਬੰਨ੍ਹਣ, ਅਸੀਂ ਵੀ ਨਾਲ ਸਮਰਥਨ ਦੇਵਾਂਗੇ, ਰਾਹ ਬਣਾਵਾਂਗੇ।
ਆ ਨਿਸ਼ਾਨਦੇਹੀ ਹੋ ਜੇ ਦੁਬਾਰਾ ਤੇ ਜਿੱਥੇ ਸੜਕ ਆਉਂਦੀ ਭੱਜ ਜਿਹੜੀ ਸਾਡੀ ਆ ਹੈ, ਹੋਰ ਅਸੀਂ ਕੋਈ ਨਹੀਂ, ਨਾ ਅਸੀਂ ਨਾਲ ਲੜਦੇ ਆ, ਨਾ ਉਹਨਾਂ ਕੋਲ ਲੋੜ ਆ। ਨਿਸ਼ਾਨਦੇਹੀ ਜੇ ਆਖਣ ਤਾਂ ਅਸੀਂ ਕਰਾ ਦਿੰਦੇ ਹਾਂ।
ਨਿਸ਼ਾਨਦੇਹੀ ਕਰਵਾ ਕੇ ਉੱਥੇ ਸੜਕਾਂ ਦੀ ਬੰਨ ਜਾਵੇ,
ਜਿੱਥੇ ਆਵੇ ਸੜਕ ਤਾਂ ਸਾਡੀ ਕਿੱਲੇ ਵਰਤੋਂ ਆਪਦੀ ਸੜਕ ਬੰਨ੍ਹ ਲੈਣ, ਅਸੀਂ ਇਹਨਾਂ ਨਾਲ ਕੋਈ ਸਾਡਾ ਲੈਣ ਦੇਣ
ਅਸੀਂ ਸਮਰਥਨ ਦਿਆਂਗੇ ਜੀ ਨਾਲ, ਸਾਨੂੰ ਲੜਨ ਦੀ ਲੋੜ ਕੋਈ, ਨਾਲ ਸਮਰਥਨ ਦਿਆਂਗੇ ਨਿਸ਼ਾਨਦੇਹੀ ਕਰਾਉਣ।
ਨਹੀਂ। ਹਾਂ,
ਜੇ ਨਹੀਂ ਨਿਸ਼ਾਨਦੇਹੀ ਦੇ ਪੈਸੇ ਲਾਉਣੇ ਨਾ ਪੰਚਾਇਤ ਨਹੀਂ ਲਾਉਣ ਡਈ ਤਾਂ ਅਸੀਂ ਪੈਸੇ ਲਾ ਦਿਆਂਗੇ, ਨਿਸ਼ਾਨਦੇਹੀ ਕਰਾ ਦੇਣ।
ਅਸੀਂ ਲਾ
ਨਹੀਂ ਜੀ, ਨਿਸ਼ਾਨਦੇਹੀ ਤਾਂ ਹੋਈ, ਅਸੀਂ ਮੰਨਦੇ ਵੀ ਨਿਸ਼ਾਨਦੇਹੀ ਹੋਈ, ਤੇ ਨਾਲ ਸਾਂ ਮੈਂ ਤੇ ਸਾਈਨ ਵੀ ਹੋਏ ਮੇਰੇ, ਸਹੀ ਹੋਈ ਨਿਸ਼ਾਨਦੇਹੀ। ਪਰ ਉਹਨਾਂ ਨੇ ਇਹ ਕੀਤਾ, ਜਦੋਂ ਨਿਸ਼ਾਨਦੇਹੀ ਹੋਈ ਤਕਾਲੀ ਪਈ ਨਿਸ਼ਾਨਦੇਹੀ ਹੋਈ ਚਾਰ ਕੁ ਵਜੇ, ਚਾਰ ਵਜੇ ਉਹਨਾਂ ਨੇ ਨਿਸ਼ਾਨੀਆਂ ਲਾਤੀਆਂ ਸਾਡੀਆਂ। ਨਿਸ਼ਾਨੀਆਂ ਲਾ ਕੇ ਤੇ ਚਾਰ ਨਿਸ਼ਾਨੀਆਂ ਲਾਈਆਂ ਸਾਡੀਆਂ, ਚੌਂ ਕਿੱਲਿਆਂ ਦੀ ਨਿਸ਼ਾਨਦੀ ਨਿਸ਼ਾਨਦੇਹੀ ਕੀਤੀ, ਗਾਂਹ ਉਹਨਾਂ ਕੀਤੀ ਨਹੀਂ, ਗਾਂਹ ਉਹਨਾਂ ਨੇ ਫਿਰ ਆਪਦਾ ਪੂਰਾ ਇੱਕੇ ਬੰਨੇ ਨਿਸ਼ਾਨੀਆਂ ਲਾਈਆਂ।
ਕੀ ਬੰਨੇ ਲੱਗ
ਉਹਨਾਂ ਨੂੰ ਚਾਹੀਦੀਆਂ ਸੀ ਦੋ ਬੰਨੇ ਨਿਸ਼ਾਨੀਆਂ ਲਾਉਣੀਆਂ।
ਮੇਰੀ ਯਾਰ।
ਤੇ ਵਿੱਚ
ਤੇ ਉਹਦੇ ਉਹਦੀਆਂ ਹੁਣ ਹੈਗੀਆਂ ਨਿਸ਼ਾਨੀਆਂ ਲੱਗੀਆਂ ਬੁਰਜੀਆਂ ਕਿ ਜਾਂ ਬੁਰਜੀਆਂ ਹੁਣ ਕਿੱਧਰ ਚਲੀਆਂ?
ਨਹੀਂ ਪੁੱਟਦੀਆਂ ਜੀ ਉਹ ਸਾਰੀਆਂ ਨਿਸ਼ਾਨ
ਪੁੱਟਦੀਆਂ ਉਹਨਾਂ ਬੁਰਜੀਆਂ ਪੁੱਟ ਘੱਤੀਆਂ ਸਾਰੀਆਂ ਤੇ ਉਹਨਾਂ ਬੁਰਜੀ ਰਹਿਣ ਹੀ ਕੋਈ ਨਹੀਂ ਦਿੱਤੀ।
ਉਹੀ ਉੱਥੇ ਚੱਲ ਜਾਂਦਾ ਰਿਹਾ ਕਿਰਾਇਆ, ਕਿਰਾਏ ਨੇ ਬੁਰਜੀਆਂ ਪੁੱਟਦੀਆਂ।
ਉਹਨਾਂ ਰਾਹ ਨਹੀਂ ਉੱਥੇ ਬੁਰਜੀਆਂ ਪੁੱਟਦੀਆਂ ਤੇ ਤਕਾਲੀ ਨਿਸ਼ਾਨਦੇਹੀ ਕਰਾਈ, ਰਾਤ ਉਹਨਾਂ ਬੁਰਜੀਆਂ ਪੁੱਟੀਆਂ, ਦਿਨੇ ਮੈਂ ਵੇਖੀ ਜਾ ਕੇ।
ਉਦੋਂ ਸਾਨੂੰ ਆਂਹਦੇ ਰਹੇ ਵੀ ਕਿਰਾਇਆ ਤੇ ਕਿਰਾਏ ਨਾਲ ਗਾਂਹ ਪਿਛਾਂਹ ਖਿੱਲਰ ਜਾਂਦੀ ਹੈ ਤੇ ਅਸੀਂ ਸਹੀ ਕਰਾਂਗੇ।
ਇਹ ਇੱਕ ਮਿੰਟ ਭਾਜੀ, ਜਿਹੜੀ ਫੌਜੀ ਸਾਹਿਬ, ਇਹ ਜਿਹੜੀ ਪਹਿਲਾਂ ਜਿਹੜੀ ਆ ਪਿਆ ਫਿਰ ਮੁਰੱਬੇਬੰਦੀ ਵਾਲਾ ਪਿਆ, ਅਹ ਜਦੋਂ ਲੀਕੇ ਗਏ ਪਏ, ਜਦੋਂ ਛੱਡੇ ਗਏ ਰਾਹ, ਇਹ ਫਿਰ ਉਦੋਂ ਮਤਲਬ ਰਾਹ ਉਦੋਂ ਦਾ ਇੱਦਾਂ ਮਤਲਬ
ਵਿੰਗਾ ਟੇਢਾ ਚੱਲੀ ਜਾਂਦਾ ਨਾ ਉਹਨਾਂ।
ਵਿੰਗਾ ਟੇਢਾ ਭਾਜੀ ਤੁਸੀਂ ਵੇਖ ਕੇ ਆਏ ਜੇ, ਵੀਡੀਓ ਤੁਸੀਂ ਬਣਾਈ ਆ, ਵਿੰਗਾ ਟੇਢਾ ਰਾਹ ਚੱਲਣ ਦਾ, ਕਿਸੇ ਬੰਨੇ ਉੱਧਰ ਆ, ਕਿਸੇ ਬੰਨੇ ਇੱਧਰ ਆ, ਕਿਸੇ ਬੰਨੇ ਉੱਧਰ ਆ, ਯਾਨੀ ਕਿ ਦੋ ਬੰਨੇ ਚੱਲਣ ਡਿਆ। ਬਾਕੀ ਜਿਹੜੀ ਗੱਲ ਤੁਸੀਂ ਭੱਟੀ ਸਾਹਿਬ ਕੀਤੀ ਆ ਨਾ ਵੀ ਪਿੰਡ ਦੇ ਬੰਦੇ ਉੱਥੇ ਗੱਲਾਂ ਕਰਦੇ, ਪਿੰਡ ਦੇ ਬੰਦੇ ਉਹ ਜਿਹੜੇ ਉਹਨਾਂ ਦੀ ਮਦਦ ਕਰਦੇ ਉਹ ਗੱਲਾਂ ਕਰਦੇ ਆ। ਉਹਨਾਂ ਨੇ ਅੱਜ ਵੀ ਕਰਨੀਆਂ, ਉਹਨਾਂ ਨੇ ਭਲਕੇ ਵੀ ਕਰਨੀਆਂ।
ਇਸ ਮੌਕੇ ਤੇ ਐਸਐਚਓ ਗੁਰਮੁਖ ਸਿੰਘ ਗਿੱਲ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਨੂੰ ਥਾਣੇ ਸੱਦਿਆ ਹੈ, ਉੱਥੇ ਦੋਵਾਂ ਧਿਰਾਂ ਨੂੰ ਫੈਸਲਾ ਸੁਣਾਇਆ ਜਾਵੇਗਾ।
ਇੱਥੇ
ਅਹ ਕੀ ਅਸਲੀ ਹੱਲ ਕੀ ਕੱਢਿਆ?
ਇੱਥੇ ਇੱਕ ਦਰਖਾਸਤ ਦਿੱਤੀ ਗੁਰਲਾਲ ਸਿੰਘ ਵੱਲੋਂ ਕਿ ਉਹਨਾਂ ਦੀ ਜਿਹੜੀ ਆ ਸੜਕ ਆ, ਇਹਨੂੰ ਸੜਕ ਨੂੰ ਪੱਕੀ ਕਰ ਰਹੇ ਆ ਇਹਨਾਂ ਨੇ ਕੋਈ ਆ ਜਿਹੜਾ ਰੂੜੀ ਵਗੈਰਾ ਪਾਈ ਹੋਈ ਕਾਫੀ ਟਾਈਮ ਦੀ, ਜਿਵੇਂ ਦੱਸ ਰਹੇ ਪੰਜ ਛੇ ਮਹੀਨੇ ਪਹਿਲਾਂ ਦੀ।
ਹਾਂਜੀ।
ਤੇ ਫੌਜੀ ਸਾਹਿਬ ਜਿਹੜੀ ਦੂਸਰੀ ਧਿਰ ਆ, ਇਹ ਰੋਕ ਰਹੇ, ਕਹਿੰਦੇ ਕਿ ਜਿਹੜੀ ਇਹਦੀ ਵੱਟ ਆ, ਕਿੱਲਾ ਵੱਟ ਸਹੀ ਨਹੀਂ ਗੀ, ਤੇ ਇਹ ਸਹੀ ਕਰਾ ਕੇ ਪਾਉਣ।
ਹਾਂਜੀ।
ਜਦ ਕਿ ਇਹਨਾਂ ਦਾ ਇਤਰਾਜ਼ ਆ ਕਿ ਜੇਕਰ ਇਹਨਾਂ ਨੂੰ ਕੋਈ ਇੱਦਾਂ ਦਾ ਇਤਰਾਜ਼ ਸੀ ਤੇ ਸ਼ੁਰੂ ਤੋਂ ਉਦੋਂ ਹੀ ਦੱਸਦੇ, ਹੁਣ ਸਾਡਾ ਇੰਨਾ ਖਰਚਾ ਹੋ ਗਿਆ, ਅਸੀਂ ਕੰਮ ਚਲਾਉਣਾ। ਇਸ ਸੰਬੰਧੀ ਇਹਨਾਂ ਦੇ ਡਾਕੂਮੈਂਟ ਆਪਾਂ ਦੇਖਿਆ, ਇਹਨਾਂ ਨੂੰ ਥਾਣੇ ਸ਼ਾਮ ਛੇ ਵਜੇ ਦਾ ਟਾਈਮ ਦਿੱਤਾ। ਉਹ 'ਚ ਆਪਾਂ ਦੇਖਾਂਗੇ ਜੇ ਕੋਈ ਇਹਨਾਂ ਕੋਲ ਕੋਈ ਸਟੇਟਸ ਕੋ ਵਗੈਰਾ ਹੋਵੇ ਜਾਂ ਜਿਵੇਂ ਦੱਸ ਰਹੇ ਕੋਰਟ ਕੇਸ ਚੱਲ ਰਿਹਾ, ਉਸ ਬਾ ਉਸ ਹਿਸਾਬ ਨਾਲ ਆਪਾਂ ਇਹਦਾ ਜਿਹੜਾ ਅਗਲਾ ਡਿਸੀਜਨ ਲਵਾਂਗੇ। ਕੋਸ਼ਿਸ਼ ਕਰਾਂਗੇ ਕਿ ਛੇ ਵਜੇ ਇਹਨਾਂ ਦਾ ਜਿਹੜਾ ਵਾ ਆਪਸੀ ਜੋ ਕੰਪਰੋਮਾਈਜ਼ ਕਰਵਾ ਦਈਏ ਤੇ ਕੰਮ ਜੋ ਵੀ ਆ ਜਿਹੜਾ ਚੱਲਦਾ ਰਹੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।